ਦੂਰ ਕਰਾਂ। ਮਤਾ ਮਨ ਅੰਦਰ ਇਹ ਭੁਲੇਖਾ ਲੈ ਕੇ ਸੰਸਾਰ ਤੋਂ ਤੂੰ ਚਲਿਆ ਜਾਵੇਂ ਵੀ ਮੈਂ ਸਭ ਕੁਝ ਹਾਂ। ਉਹਦੇ ਲਈ ਸਾਹਿਬ ਦੇ ਉਹ ਬਚਨ ਪੜ੍ਹੀਏ ਜਿਨ੍ਹਾਂ ਵਿੱਚ ਗੁਰਦੇਵ ਨੇ ਕਿਹਾ, ਨਾ ਤੇਰੇ ਬੋਲਣ ਵਿੱਚ, ਨਾ ਤੇਰੇ ਤੁਰਨ ਵਿੱਚ, ਨਾ ਤੇਰੇ ਦੇਖਣ ਵਿੱਚ। ਇੱਥੋਂ ਤੱਕ ਸਾਹਿਬ ਨੇ ਕਿਹਾ, ਸੰਸਾਰੀ ਜੋ ਕਰਮ ਕਰਦਾ, ਇਹਨਾਂ ਨੂੰ ਕਰਨ ਦੇ ਪਿੱਛੇ ਵੀ ਤੇਰੀ ਕੋਈ ਪਾਇਆ ਨਹੀਂ ਬੰਦਿਆ। ਜਿਹੜੇ ਕਰਮ ਤੂੰ ਪਿਆ ਕਰ ਰਿਹਾ, ਇਹਦੇ ਪਿੱਛੇ ਬਲ ਉਸ ਮਾਲਕ ਦਾ ਕੀ ਕੰਮ ਕਰ ਰਿਹਾ ਆ। ਗੁਰਦੇਵ ਦੇ ਉਹ ਬਚਨ, ਆਖਣ ਜ਼ੋਰ, ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ, ਦੇਣ ਨਾ ਜ਼ੋਰ। ਬੰਦਾ ਕਹਿੰਦਾ ਮੈਂ ਕਿਸੇ ਨੂੰ ਕੁਝ ਦਿੱਤਾ, ਇਹ ਅਕਸਰ ਦਾਨ ਦੇ ਕੇ ਵੀ ਹੰਕਾਰੀ ਹੋ ਜਾਂਦਾ ਆ। ਇਹ ਅਕਸਰ ਕਿਸੇ ਨੂੰ ਕੁਝ ਦੇ ਕੇ ਵੀ ਹੰਕਾਰੀ ਹੋ ਜਾਂਦਾ ਨਾ। ਤੇ ਮਾਲਕ ਨੇ ਕਿਹਾ, ਜੇ ਤੂੰ ਕਿਸੇ ਦੂਜੇ ਤੀਜੇ ਨੂੰ ਕੁਝ ਦੇ ਰਿਹਾ, ਉਹਦੇ ਪਿੱਛੇ ਵੀ ਤੇਰੀ ਕੋਈ ਪਾਇਆ ਨਹੀਂ, ਤੂੰ ਕੁਝ ਕਿਸੇ ਨੂੰ ਦੇ ਸਕੇ। ਕਿਉਂਕਿ ਜਦੋਂ ਭਿਖਾਰੀ ਦੀ ਗੱਲ ਆਸਾ ਕੀ ਵਾਰ ਵਿੱਚ ਗੁਰੂ ਨਾਨਕ ਦੇ ਘਰ ਨੇ ਕੀਤੀ ਨਾ, ਸਾਹਿਬ ਨੇ ਕਿਹਾ, ਦਰ ਦਰ ਤੇ ਮੰਗਣ ਵਾਲਾ ਭਿਖਾਰੀ ਜਿਹੜਾ ਆ, ਉਹਦੀ ਝੋਲੀ, ਉਹਦੀ ਜਿਹੜੀ ਝੋਲੀ ਦੇ ਵਿੱਚ ਜੋ ਪਦਾਰਥ ਪੈ ਰਿਹਾ ਆ, ਇਹ ਵੀ ਕਰਤੇ ਦੀ ਮਰਜ਼ੀ ਦੇ ਕਰਕੇ ਪੈ ਰਿਹਾ। ਉਹਦੀ ਮਰਜ਼ੀ ਨਾ ਹੋਵੇ ਤਾਂ ਉਹਦੀ ਝੋਲੀ ਦੇ ਵਿੱਚ ਖੈਰ ਵੀ ਨਾ ਪਵੇ। ਦਰ ਮੰਗਣ ਭਿੱਖ ਨਾ ਪਾਏਂਦਾ। ਸਾਹਿਬ ਨੇ ਕਿਹਾ, ਦਰ ਦਰ ਤੇ ਮੰਗਣ ਵਾਲੇ ਦੀ ਝੋਲੀ ਦੇ ਵਿੱਚ ਭਿੱਖਿਆ ਵੀ ਉਹਦੀ ਮਰਜ਼ੀ ਦੇ ਨਾਲ ਪੈਂਦੀ ਹੈ। ਤੇ ਬੰਦਿਆ, ਜੇ ਕਿਸੇ ਦੂਜੇ ਤੀਜੇ ਨੂੰ ਤੂੰ ਕੁਝ ਦੇ ਰਿਹਾ ਆ, ਤਾਂ ਉਹਦੇ ਪਿੱਛੇ ਵੀ ਤੇਰਾ ਕੋਈ ਤਾਣ ਬਲ ਨਹੀਂ ਹੈ। ਜੇ ਮਾਲਕ ਨੇ ਚਾਹਿਆ ਤਾਂ ਕਿਸੇ ਦੂਜੇ ਤੀਜੇ ਨੂੰ ਦੇ ਰਿਹਾ, ਹੰਕਾਰ ਨਾ ਕਰ। ਸਾਹਿਬ ਨੇ ਕਿਹਾ, ਆਖਣ ਜ਼ੋਰ, ਚੁੱਪੈ ਨਹਿ ਜ਼ੋਰ, ਜ਼ੋਰ ਨਾ ਮੰਗਣ, ਦੇ ਨਾ ਜ਼ੋਰ। ਅਗਲੀ ਗੱਲ, ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ। ਨਾ ਤੇਰੀ ਜਨਮ ਦੇ ਸਮੇਂ ਤੇਰਾ ਕੁਝ ਖੁਦ ਦਾ ਬਲ ਤਾਕਤ ਹੈ। ਤੇ ਮਾਲਕ ਨੇ ਕਿਹਾ, ਜਦੋਂ ਸੰਸਾਰ ਦੁਨੀ ਸੁਹਾਵੇ ਬਾਗ ਨੂੰ ਛੱਡ ਕੇ ਜਾਏਗਾ ਬੰਦਿਆ, ਉਦੋਂ ਵੀ ਤੇਰਾ ਕੋਈ ਬਲ ਖੁਦ ਦਾ ਨਹੀਂ, ਉਹ ਮਾਲਕ ਦਾ ਹੀ ਹੋਵੇਗਾ। ਇਸ ਕਰਕੇ ਮਾਲਕ ਨੇ ਕਿਹਾ, ਉਹ ਬੰਦਿਆ, ਮਤਾ ਮਨ ਅੰਦਰ ਭੁਲੇਖਾ ਰੱਖ ਵੀ ਤੂੰ ਕੁਝ ਕਰਦਾ ਆ। ਇੱਥੇ ਕਰਨਹਾਰ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਸਾਹਿਬ ਨੇ ਕਿਹਾ।